ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕੁੱਲ ਪੰਜ ਬੱਚੇ ਆ ਬਾਈ, ਜਿਹੜੇ ਸੇਲ ਖਾਤਰ ਲੱਗੇ ਆ, ਪੰਜ ਬੱਚੇ ਆ ਬਾਈ। ਤੇ ਦਿਖਾਉਣਾ ਤੁਹਾਨੂੰ ਵੀਡੀਓ। ਤੇ ਜਿਹੜੇ ਚੈਨਲ ਤੇ ਨਵੇਂ ਆਏ ਬਾਈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਦੱਬ ਦਿਓ ਤਾਂ ਕਿ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਬਾਈ। ਆਹ ਬੱਚੇ ਆ ਬਾਈ ਪੰਜ, ਆਹ ਪੰਜ ਬੱਚੇ ਆ ਬਾਈ, ਦੇਖ ਲਓ। ਆਹ ਨੇ ਬਾਈ ਪੰਜ ਬੱਚੇ, ਆਹ ਦੇਖ ਲਓ ਬਾਈ, ਇਹ ਪੰਜ ਬੱਚੇ ਆਪਣੇ ਕੋਲ ਜੋ ਆਏ ਆਪਣੇ ਕੋਲ ਸੇਲ ਵਾਸਤੇ। ਠੀਕ ਹੈ ਜੀ। ਆਹ ਪੰਜ ਬੱਚੇ ਆ ਬਾਈ, ਨਵੇਂ ਬੱਚੇ ਆ, ਪੰਜ ਦੇ ਪੰਜੇ ਨਵੇਂ ਬੱਚੇ ਆ ਬਾਈ ਜਿਹੜੇ ਸੇਲ ਖਾਤਰ ਆਇਆ ਬਾਈ। ਦੇਖ ਸਕਦੇ ਹੋ ਬਾਈ। ਲਓ ਬਾਈ ਜੀ, ਹੁਣ ਤੁਹਾਨੂੰ ਕੱਲਾ ਕੱਲਾ ਚੈੱਕ ਵੀ ਕਰਾ ਦਿੰਦੇ ਹਾਂ। ਕੱਲਾ ਕੱਲਾ ਚੈੱਕ ਕਰਾ ਦਿੰਦੇ ਬਾਈ। ਲਓ ਬਾਈ ਜੀ, ਕਰੋ ਚੈੱਕ। ਹੁੰਦੀ ਅੱਖ ਕਰ ਲਓ ਬਾਈ ਫਿਰਾਂ ਦਾ ਸ਼ੌਂਕ। ਤੇ ਆਹ ਕਰ ਲਓ ਬਾਈ ਜੀ ਪੰਜਾਂ ਦਾ ਸ਼ੌਂਕ। ਠੀਕ ਹੈ ਜੀ। ਉਹ ਤੋਂ ਬਾਅਦ ਬਾਈ ਜੀ ਕਰੋ ਚੈੱਕ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਲਓ ਬਾਈ ਜੀ, ਫਰਾਂ ਦਾ ਸ਼ੌਂਕ ਕਰ ਲਓ ਜੀ।
ਲਓ ਬਾਈ ਜੀ, ਕਰੋ ਪੰਜੇ ਦਾ ਸ਼ੌਂਕ। ਇਹ ਦੋ ਬੱਚੇ ਨਾ, ਇੱਕ ਤਾਂ ਇਹ ਬੱਚਾ, ਇੱਕ ਇਹ ਇਹ ਹਜੇ ਛਤਰੀ ਤੇ ਬੈਠਣ ਲੱਗਿਆ ਬਾਈ। ਇਹ ਦੋ ਬੱਚੇ ਜਾਣੀ ਕਿ ਗੇੜੇ ਪਾ ਕੇ ਬੈਠੇ ਹੈਗੇ, ਤਿੰਨ ਗਿੱਜੇ ਹੋਏ ਬਾਈ, ਨਵੇਂ ਬੱਚੇ ਆ ਬਾਈ ਇਹ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਤੇ ਇਹਦੀ ਪੂੰਛ ਦੇ ਵਿੱਚ ਕੋਈ ਇੱਕ ਫੰਗ ਹੱਥ ਫਾੜ ਹੈਗਾ, ਠੀਕ ਹੈ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਆ ਇੱਕ ਦਫਾੜ ਆ ਬਾਈ, ਦੂਮ ਚੀਰਾ ਹੈ। ਸੱਤ, ਅੱਠ, ਨੌ, ਦਸ, ਗਿਆਰਾਂ, ਠੀਕ ਹੈ। ਬਾਰਾਂ ਫੰਗਾਂ ਦਾ ਜੀ, ਬਾਰਾਂ ਫੰਗਣੇ ਪੂੰਛ ਤੇ ਆਹ ਇੱਕ ਦਫਾੜ ਆ ਬਾਈ ਇਹਦੀ ਪੂੰਛ, ਇਹ ਦੂਮ ਚੀਰਾ ਬੋਲਦੇ ਆ, ਠੀਕ ਹੈ ਬਾਈ ਜੀ। ਆਹ ਆਪਣੇ ਕੋਲ ਪੰਜ ਬੱਚੇ ਆਏ ਬਾਈ ਅੱਜ, ਦੇਖ ਸਕਦੇ ਹੋ ਤੁਸੀਂ, ਇਹ ਪੰਜ ਦੇ ਪੰਜ ਬੱਚੇ ਸੇਲ ਖਾਤਰ ਆਏ ਹੋਏ ਬਾਈ ਆਪਣੇ ਕੋਲ। ਲਓ ਬਾਈ ਜੀ, ਕਰ ਲਓ ਬਾਈ ਜੀ ਸ਼ੌਂਕ। ਰੇਟ ਵੀ ਇਹਨਾਂ ਦਾ ਕੋਈ ਜ਼ਿਆਦਾ ਨਹੀਂ ਹੈਗਾ, ਠੀਕ ਹੀ ਆ ਬਾਈ ਰੇਟ, ਠੀਕ ਹੈ ਜੀ। ਰੇਟ ਵੀ ਠੀਕ ਹੀ ਹੈਗਾ ਤੇ ਕਰ ਲਓ ਚੈੱਕ ਬਾਈ। ਇਹ ਪੰਜ ਦੇ ਪੰਜ ਬੱਚੇ ਬਈ ਦੇਣੇ ਆਪਾਂ ਨੇ, ਠੀਕ ਹੈ ਜੀ। ਲਓ ਬਾਈ ਜੀ, ਕਰ ਲਓ ਚੈੱਕ ਕੱਲਾ ਕੱਲਾ, ਠੀਕ ਹੈ ਜੀ। ਕੱਲਾ ਕੱਲਾ ਚੈੱਕ ਕਰ ਲਓ ਬਾਈ।
ਤੇ ਪੰਜ ਦੇ ਪੰਜ ਬਾਈ ਇਕੱਠੇ ਦੇਵਾਂਗੇ ਆਪਾਂ, ਕਿਸੇ ਮੇਰੇ ਵੀਰ ਨੂੰ ਲੋੜ ਹੋਵੇ, ਪੰਜ ਦੇ ਪੰਜ ਇਕੱਠੇ ਦੇਵਾਂਗੇ। ਰੇਟ ਵੀ ਬਹੁਤ ਕੰਟਰੋਲ ਆ, ਕੋਈ ਜ਼ਿਆਦਾ ਰੇਟ ਨਹੀਂ ਹੈਗਾ ਬਾਈ। ਠੀਕ ਹੈ ਜੀ। ਜਿਸ ਕਿਸੇ ਮੇਰੇ ਵੀਰ ਨੇ ਲੈਣੇ ਨੇ, ਕੰਟੈਕਟ ਕਰ ਲਿਓ ਬਾਈ। ਠੀਕ ਹੈ ਜੀ। ਨੰਬਰ ਮੇਰਾ ਹੈਗਾ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ, ਮੇਰਾ ਫੋਨ ਨੰਬਰ ਹੈ ਬਾਈ ਜੀ। ਠੀਕ ਹੈ ਬਾਈ ਜੀ। ਤੇ ਜਿਹਨੇ ਵੀ ਲੈਣੇ ਮੇਰੇ ਨਾਲ ਕੰਟੈਕਟ ਫੋਨ ਤੇ ਕਰ ਲਓ ਬਾਈ, ਰੇਟ ਦੱਸ ਦਾਂਗੇ ਆਪਾਂ। ਠੀਕ ਹੈ ਜੀ। ਰੇਟ ਕੋਈ ਜ਼ਿਆਦਾ ਨਹੀਂ ਹੈਗਾ, ਨੋਰਮਲ ਰੇਟ ਆ ਬਾਈ। ਠੀਕ ਹੈ ਜੀ ਬਾਈ। NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।